ਜਿੱਦਾਂ ਤੁਸੀਂ ਕਰਨ ਡੇ ਆ ਨਾ, ਐਦਾਂ ਘਰ ਨਹੀਂ ਚੱਲਦੇ ਹੁੰਦੇ।
ਤੂੰ ਦੱਸ ਦੇ ਫਿਰ ਕਿੱਦਾਂ ਚੱਲਦੇ ਆ? ਮੈਂ ਤੇ ਚਲਾ ਕੇ ਵੇਖ ਲਏ ਸਾਰੇ ਤਰੀਕਿਆਂ ਨਾਲ, ਇਹ ਘਰ ਨੇ ਨਹੀਂ ਚੱਲਣਾ ਕਿਸੇ ਤਰ੍ਹਾਂ ਵੀ।
ਤੁਹਾਨੂੰ ਮੰਮੀ ਮਾੜੀ ਨਹੀਂ ਕਹਿੰਦੇ ਹੈਗੇ, ਚੰਗੇ ਲਈ ਕਹਿਣ ਡੇ ਆ। ਚੰਗੇ ਲੱਗੀਦਾ ਉਧਰ?
ਪਤਾ ਨਹੀਂ ਕੀ ਚੰਗਾ ਕਹਿੰਦੇ ਆ ਮੰਮੀ, ਸਾਰੇ ਸਿਆਪੇ ਮੰਮੀ ਦੇ ਪਾਏ ਆ ਜਿੰਨੇ ਵੀ ਪਏ ਆ।
ਮੰਮੀ ਦਾ ਕੋਈ ਸਿਆਪਾ ਨਹੀਂ ਆ, ਸਿਆਪੇ ਤੁਹਾਡੇ ਪਏ ਆ।
ਨਾ ਮੇਰਾ ਕਾਹਦਾ ਕਪੱਤ ਹੀ?
ਹਾਂ।
ਜੇ 10 ਦਿਨ ਰਹਿਨੀ ਹਾਂ, ਕੋਈ ਮਾੜੀ ਚੰਗੀ ਨਹੀਂ ਹੈ ਮੈਂ ਕਰਦੀ, ਇਹਦੇ ਹੀ ਲੱਛਣ ਵੇਨੀ ਹਾਂ ਵੀ ਕੀ ਕਰਦੀ ਫਿਰਦੀ ਆ। ਜੇ ਕੁੜੀ ਮਰਨ ਲੱਗੀ ਨਾ, ਮੈਂ ਆ ਗਈ, ਇਹਨੂੰ 100 ਤਰਲੇ ਮੈਂ ਕੱਢੇ।
ਮੇਰੀ ਗੱਲ ਸੁਣੋ, ਤੁਸੀਂ ਏਦਾਂ ਚੁੱਪ ਚੁੱਪ ਨਾ ਬਵੋ, ਛੱਡ ਦੋ ਟੈਨਸ਼ਨ। ਕੋਈ ਗੱਲ ਨਹੀਂ, ਹੁਣ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਜੋਤ ਹੋਣਾ ਐਡਾ ਮਾੜਾ ਕੰਮ ਕੀਤਾ ਨਾ ਰੁਪਿੰਦਰ ਨੇ। ਇਹੋ ਜੇ ਕਿਤੇ ਹੌਸਲਾ ਕਰਦੀ ਨਾ ਤੇ ਖੁਸ਼ੀ ਭਾਵੇਂ ਮੈਂ ਉਹਨਾਂ ਨੂੰ ਮਨਾ ਹੀ ਲੈਂਦਾ, ਤੇ ਇਹਨੇ ਉੱਥੇ ਜਾ ਕੇ ਸਾਰਾ ਕੁਝ ਫੇਰ ਜ਼ੀਰੋ ਤੇ ਕਰਤਾ। ਲਵਲੀ ਮੰਨਿਆ ਮੰਨਿਆ ਸੀਗਾ ਪੂਰਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਆਓ, ਬਹਿ ਕੇ ਗੱਲ ਕਰ ਲੈਂਦੇ। ਜੇ ਉਹਦੇ ਮਨ 'ਚ ਹੁੰਦਾ ਵੀ ਮੈਂ ਪੱਕੀ ਨਹੀਂ ਰੱਖਣੀ, ਤੇ ਉਹਨੇ ਤੇ ਪੈਰ ਨਹੀਂ ਲਾਉਣਾ ਇਹ ਗੱਲ ਨੂੰ। ਉਹਨੇ ਕਹਿਣਾ ਵੀ ਤੁਸੀਂ ਮੇਰੇ ਨਾਲ ਗੱਲ ਨਾ ਕਰੋ। ਉਹ ਇੰਨੀ ਗੱਲ ਤੇ ਵੀ ਮੰਨੇ ਵੀ ਚੱਲ ਕੋਈ ਗੱਲ ਨਹੀਂ, ਕਹਿੰਦਾ ਮੈਂ ਇੱਥੇ ਤੁਹਾਡੇ ਘਰ ਨਹੀਂ ਗਾ ਆਉਣਾ ਹੈਗਾ, ਤੁਸੀਂ ਇੱਥੇ ਆ ਜਾਓ, ਬਹਿ ਕੇ ਗੱਲ ਕਰ ਲਾਂਗੇ। ਮੈਨੂੰ ਕੀ ਪਤਾ ਸੀਗਾ ਵੀ ਗੱਲ ਕਰਨ ਜਾਏ ਨਹੀਂ ਜਾਣਾ, ਹੋਰ ਕੰਮ ਨੂੰ ਜਾਣਾ ਪੈਣਾ। ਕੱਲ ਉੱਥੇ ਹੱਥ ਜੋੜੇ ਉਹਨਾਂ ਦੇ ਅੱਗੇ, ਮੈਂ ਕਿਹਾ ਕੋਈ ਗੱਲ ਨੀ, ਤੁਸੀਂ ਐਰਕੀ ਮਾਫ ਕਰ ਦਿਓ। ਉਹ ਤੇ ਇੰਨੀ ਗੱਲ ਕਹਿਣ ਡੇ ਵੀ ਅਸੀਂ ਕੇਸ ਕਰ ਦੇਣਾ ਇਹਦੇ ਤੇ।
ਚੱਲ ਕੋਈ ਨਹੀਂ, ਫਿਰ ਹੁਣ ਕੀ ਕਰਨਾ ਵਾ? ਜਦੋਂ ਚਲੀ ਗਈ ਸ਼ਦੈਨ, ਬਥੇਰਾ ਸਮਝਾਇਆ ਸੀ। ਉਧਰ ਵੀ ਉਹ ਭੂਆ ਹੁਣੀ ਆਏ ਸੀ ਤੇ ਬਥੇਰਾ ਰੋਕਿਆ ਸੀ ਵੀ ਉਹਨਾਂ ਸਾਹਮਣੇ ਨਾ ਜਾਵੀਂ। ਜੇ ਉਧਰ ਨਹੀਂ ਗਈ ਤੇ ਉਹਨੇ ਹੁਣ ਕਸਰ ਪੂਰੀ ਕਰਤੀ ਆ, ਫਿਰ ਹੁਣ ਕੀ ਕਰ ਸਕਦੇ?
ਮੈਂ ਤਾਂ ਜੋ ਸਮਝਾ ਸਮਝਾ ਕੇ ਹਟ ਗਿਆ। ਮੇਰਾ ਤਾਂ ਜੀ ਨਹੀਂਗਾ ਕਰਦਾ ਇਹਨੂੰ ਬੁਲਾਉਣ ਨੂੰ। ਤੁਸੀਂ ਇਹਨੂੰ ਪੁੱਛੋ ਜਾ ਕੇ ਅੰਦਰ ਵੀ ਉੱਥੇ ਕਰਨ ਕੀ ਗਈ ਸੀ, ਕੀ ਤੇਰੇ ਦਿਮਾਗ 'ਚ ਇਹੋ ਜਿਹੀ ਗੱਲ ਆਈ ਵੀ ਜਿਹੜਾ ਤੈਨੂੰ ਇੱਥੇ ਤੇਰੇ ਕੋਲ ਬੈਠਾ ਨਹੀਂ ਗਿਆ, ਇੱਥੇ ਚੰਗਾ ਭਲਾ ਘਰ ਵਾ ਤੇ ਛੱਡ ਕੇ ਤੂੰ ਉੱਧਰ ਚਲ ਗਈ।
ਮੈਂ ਤੇ ਕੱਲ ਵੀ ਪੁੱਛਿਆ ਸੀ ਤੇ ਰੋਈ ਜਾਂਦੀ ਸੀ ਅੱਗੋਂ। ਅੱਜ ਫਿਰ ਪੁੱਛ ਕੇ ਵੇਖ ਲੈਨੀ ਆ। ਜਾਣਾ ਇਹਨੇ ਉੱਥੇ ਕੀ ਕਰਨਾ ਵਾ? ਇਹਨੂੰ ਪਤਾ ਵਾ ਵੀ ਗਲਤੀ ਮੇਰੀ ਆ ਤੇ ਆਪਣੀ ਗਲਤੀ ਇੱਥੇ ਨਹੀਂ ਮੰਨਦੀ ਹੈਗੀ। ਪਤਾ ਨਹੀਂ ਉੱਥੇ ਮੰਨੀ ਆ ਕਿ ਨਹੀਂ ਮੰਨੀ।
ਉੱਥੇ ਵੀ ਇਹੋ ਕੰਮ ਹੀ ਕਰਦੀ ਸੀਗਾ, ਰੋਈ ਜਾਂਦੀ ਸੀ, ਮੇਰੇ ਕੋਲ ਗਲਤੀ ਹੋ ਗਈ, ਰੋਈ ਜਾਂਦੀ ਸੀ। ਪਤਾ ਨਹੀਂ ਕਿਹੜੇ ਕਿਹੜੇ ਦਿਨ ਵਿਖਾਉਣੇ ਆ ਕੁੜੀ ਨੇ ਮੈਨੂੰ।
ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਆ ਗੱਲ ਇਹਦੇ ਨਾਲ ਜਾ ਕੇ।
ਇਹਨੂੰ ਪੁੱਛ ਲਓ ਤੇ ਇਹਨੂੰ ਕਹੋ ਵੀ ਜੇ ਗਾਂਹ ਕੋਈ ਬੇਵਕੂਫੀ ਕਰਨੀ ਹੈ ਨਾ ਹੋਰ, ਤੇ ਹੁਣੇ ਦੱਸ ਦੇ ਸਾਨੂੰ, ਅਸੀਂ ਵੀ ਆਪਣਾ ਕੁਛ ਸੋਚੀਏ। ਥਾਂ ਥਾਂ ਤੇ ਜਾ ਕੇ ਮੇਰੇ ਕੋਲ ਤਰਲੇ ਨਹੀਂ ਮਾਰੇ ਜਾਂਦੇ।
ਚੱਲ ਕੋਈ ਨਹੀਂ, ਮੈਂ ਕਰਦੀ ਗੱਲ।
ਦਿਮਾਗ ਖਰਾਬ ਕਰਕੇ ਰੱਖਤਾ ਕੁੜੀ ਨੇ। ਦੱਸ, ਚੰਗਾ ਭਲਾ ਕੰਮ ਚੱਲਣ ਡਿਆ ਸੀ, ਕੀ ਤੈਨੂੰ ਲੋੜ ਪਈ ਸੀ ਉਹਨਾਂ ਦੀ ਕੁੜੀ ਨੇ ਇੰਨਾ ਵੈਰ ਕੱਢਣ ਦੀ ਤੈਨੂੰ?
ਹੁਣ ਇੱਥੇ ਬੈਠੀ ਆ ਚੁੱਪ ਕਰਕੇ, ਪਹਿਲਾਂ ਤੇ ਮੈਨੂੰ ਇਹ ਦੱਸ ਵੀ ਕੱਲ ਉੱਥੇ ਕਰਨ ਕੀ ਗਈ ਹਾਂ?
ਭਾਬੀ, ਕਿਉਂ ਬਾਰ-ਬਾਰ ਇੱਕੋ ਗੱਲ ਪੁੱਛਣ ਦੇ ਆ? ਮੈਨੂੰ ਪੁੱਛ ਕੇ ਵੇਖੋ ਮੇਰੇ ਤੇ ਕੀ ਬੀਤਣ ਦੀ ਆ।
ਤੂੰ ਉਹਨਾਂ ਨੂੰ ਵੀ ਪੁੱਛ ਕੇ ਵੇਖ ਨਾ ਵੀ ਉਹਨਾਂ ਤੇ ਕੀ ਬੀਤਣ ਦੀ ਆ ਜੋ ਤੂੰ ਕਰਕੇ ਆਈ ਆ। ਕੱਲ ਵੀ ਤੈਨੂੰ ਪੁੱਛਿਆ ਸੀ, ਉਦੋਂ ਤੂੰ ਬੁਸਕੀ ਜਾਨੀ ਹਾਂ। ਹੁਣ ਹੀ ਦੱਸ ਦੇ ਵੀ ਕੀ ਕਰਨ ਗਈ ਹਾਂ। ਆਪਣੇ ਵੀਰ ਬਾਰੇ ਹੀ ਇੱਕ ਵਾਰੀ ਸੋਚ ਲੈਂਦੀ। ਉਹ ਤੇਰੇ ਮਗਰ ਸਾਰਿਆਂ ਦੇ ਤਰਲੇ ਮਾਰਦਾ ਫਿਰਦਾ ਵਾ ਤੇ ਤੂੰ ਚੁੱਪ ਕਰਕੇ ਇਕੱਲੀ ਤੁਰ ਗਈ। ਘੱਟੋ ਘੱਟ ਕਿਸੇ ਨੂੰ ਦੱਸ ਹੀ ਜਾਂਦੀ। ਤੇਰੇ ਗਿਆ ਮਸਲਾ ਹੱਲ ਹੋ ਗਿਆ ਵਾ ਉੱਥੇ।
ਜੇ ਭਾਬੀ ਤੁਸੀਂ ਪੁੱਛਦੇ ਹੀ ਆ ਨਾ ਕਿਉਂ ਗਈ ਸੀ, ਮੈਂ ਕੀ ਕਰਾਂ? ਮੇਰਾ ਘਰ ਹੀ, ਮੈਂ ਆਪਣੇ ਆਪ ਹੀ ਆਪਣਾ ਘਰ ਖਰਾਬ ਕਰ ਲਿਆ ਵਾ। ਮੈਨੂੰ ਕੁਛ ਸਮਝ ਨਹੀਂ ਲੱਗੀ ਉਦੋਂ ਕਿ ਮੇਰੇ ਕੋਲ ਕੀ ਬਣ ਗਿਆ ਵਾ। ਮੈਂ ਤੇ ਤਾਂ ਗਈ ਸੀ ਵੀ ਚੱਲ ਕੀ ਪਤਾ ਅਗਲਿਆਂ ਦੇ ਮਨ ਮੇਰ ਪੈ ਹੀ ਜਾਵੇ ਤੇ ਮੈਨੂੰ ਮਾਫ ਕਰ ਦੇਣ ਤੇ ਮੈਂ ਆਪਣੇ ਪੁੱਤ ਨੂੰ ਲੈ ਕੇ ਆਪਣੇ ਘਰ ਚਲ ਜਾ। ਮੈਂ ਤੇ ਤਾਂ ਕਰਕੇ ਉੱਥੇ ਗਈ ਸੀ, ਪਰ ਮੈਨੂੰ ਕੀ ਪਤਾ ਸੀ ਵੀ ਉਹਨਾਂ ਨੇ ਮੈਨੂੰ ਇਦਾਂ ਧੱਕੇ ਮਾਰਨੇ ਆ। ਹੁਣ ਉੱਥੋਂ ਦੇ ਧੱਕੇ ਪਏ ਹੀ ਪਏ ਆ, ਉੱਤੋਂ ਤੁਸੀਂ ਵੀ ਇਦਾਂ ਦੀਆਂ ਗੱਲਾਂ ਕਰਦੇ ਆ ਵੀ ਕਿਹੜੇ ਖੂਹ 'ਚ ਪਵਾਂ ਜਾ ਕੇ।
ਜੇ ਇੰਨੀ ਤੈਨੂੰ ਫਿਕਰ ਹੀ ਨਾ ਵੀ ਉਹ ਮੇਰਾ ਆਪਣਾ ਘਰ ਵਾ, ਫਿਰ ਸਾਡੇ ਤੇ ਯਕੀਨ ਕਰ ਲੈਂਦੀ। ਜੇ ਤੂੰ ਏਡਾ ਵੱਡਾ ਕੰਮ ਕਰ ਹੀ ਆਈ ਹਾਂ, ਇਹ ਡੇ ਤੇ ਹੈਗੇ ਹੀ ਹੱਲ ਕਰਨ, ਸਾਰਿਆਂ ਦੇ ਤਰਲੇ ਡੇ ਹੀ ਮਾਰਨ, ਇੱਥੋਂ ਤੱਕ ਕਿ ਲਵਲੀ ਦੇ ਵੀ ਤਰਲੇ ਮਾਰੇ। ਉਹ ਵੀ ਗੱਲ ਮੰਨਣ ਲਈ ਤਿਆਰ ਹੋ ਗਿਆ ਸੀ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਆਓ, ਅਸੀਂ ਗੱਲ ਕਰ ਲੈਂਦੇ ਆ। ਤੂੰ ਤੇ ਕਿਸੇ ਤੇ ਯਕੀਨ ਹੀ ਨਹੀਂ ਕੀਤਾ। ਹੋਰ ਨਹੀਂ ਕਿਸੇ ਦੀ ਤੇ ਸਾਡੀ ਸ਼ਰਮ ਕਰ ਲੈਂਦੀ ਵੀ ਇਹ ਮੇਰੇ ਵਾਸਤੇ ਇੰਨਾ ਕੁਝ ਡੇ ਆ ਕਰਨ। ਰੁਪਿੰਦਰ, ਦੋ ਵਾਰੀ ਅਸੀਂ ਅੱਗੇ ਰਿਸ਼ਤਾ ਕੀਤਾ ਵਾ ਤੇਰਾ, ਹੁਣ ਤੀਜੀ ਵਾਰੀ ਨਹੀਂ ਹੋਣਾ। ਜਿਹੜਾ ਤੂੰ ਕੰਮ ਕਰ ਆਈ ਆ ਨਾ, ਸਾਰਿਆਂ ਨੂੰ ਪਤਾ ਲੱਗ ਗਿਆ ਵਾ। ਕਿਹਦੇ ਕਿਹਦੇ ਕੋਲ ਝੂਠ ਬੋਲੇਂਗੀ, ਕਿਹਦੇ ਕਿਹਦੇ ਕੋਲੋਂ ਲੁਕਾਵੇਂਗੀ?
ਚੱਲ ਭਾਬੀ, ਬਸ ਕਰੋ, ਕਿੰਨੀਆਂ ਕੁ ਗੱਲਾਂ ਸੁਣਾਉਣੀਆਂ ਮੈਨੂੰ। ਮੈਨੂੰ ਰਾਤ ਵੀ ਇਹੋ ਟੈਨਸ਼ਨ ਲੱਗੀ ਰਹਿੰਦੀ ਆ, ਦਿਨੇ ਵੀ ਇਹੋ ਟੈਨਸ਼ਨ ਕਿ ਮੈਂ ਅੱਗੇ ਕਿੱਥੇ ਜਾਊਂਗੀ। ਚੰਗਾ ਭਲਾ ਮੇਰਾ ਘਰ ਬਣਿਆ ਸੀ, ਮੈਨੂੰ ਮਿਲਿਆ ਸਭ ਕੁਝ, ਪਰ ਪਤਾ ਨਹੀਂ ਆ, ਮੈਨੂੰ ਸਮਝ ਨਹੀਂ ਲੱਗੀ ਵੀ ਕੀ ਬਣਿਆ ਵਾ।
ਸਮਝ ਤੈਨੂੰ ਕਾਹਨੂੰ ਲੱਗਣੀ ਸੀ? ਸਾਰੇ ਸੁੱਖ ਸਹੂਲਤਾਂ ਜੋ ਮਿਲੀਆਂ ਸੀ ਉੱਥੇ।
ਭਾਬੀ, ਵੇਖ ਲਓ ਹਾਂ, ਤੁਸੀਂ ਕਰ ਸਕਦੇ ਜੋ ਵੀ ਕਰਨਾ ਵਾ। ਇੱਕ ਵਾਰ ਤੁਸੀਂ ਵੀਰ ਜੀ ਨੂੰ ਕਹੋ ਮੈਨੂੰ ਉੱਥੇ ਭੇਜ ਦਿਓ। ਅੱਗੇ ਤੋਂ ਨਾ ਐਦਾਂ ਦਾ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ।
ਤੇਰੇ ਵੀਰ ਨੇ ਤੇ ਹੁਣ ਇੱਕੋ ਗੱਲ ਕਹੀ ਆ ਰੁਪਿੰਦਰ, ਜੇ ਤੇ ਸਾਡੇ ਤੇ ਯਕੀਨ ਕਰਦੀ ਆ ਤੇ ਵੇਖ ਲਾ, ਨਹੀਂ ਤੇ ਉਹ ਕਹਿੰਦੇ ਮੈਂ ਇਹਦੀ ਕਿਸੇ ਗੱਲ 'ਚ ਨਹੀਂ ਆਉਣਾ। ਤੈਨੂੰ ਸਾਡੇ ਤੇ ਯਕੀਨ ਕਰਨਾ ਹੀ ਪੈਣਾ ਵਾ।
ਚੱਲ ਇੱਕ ਵਾਰੀ ਬਸ ਤੁਸੀਂ ਉੱਥੇ ਮੈਨੂੰ ਭੇਜ ਦਿਓ, ਫਿਰ ਨਹੀਂ ਮੈਂ ਇੱਥੇ ਆਉਂਦੀ ਦੁਬਾਰਾ।
ਹੁਣ ਤੂੰ ਕਹਿੰਨੀ ਆ ਵੀ ਸਾਰਾ ਕੁਝ ਇੱਕੋ ਵਾਰੀ ਮੂੰਹ 'ਚ ਪੈ ਜੇ, ਐਦਾਂ ਕਿੱਦਾਂ ਹੋ ਜੇ? ਹੌਂਸਲੇ ਨਾਲ ਹੀ ਗੱਲ ਹੋਣੀ ਆ।
ਭਾਬੀ, ਮੈਂ ਕਿਹੜੀ ਜਾਣ ਕੇ ਗਈ ਸੀ ਉੱਥੇ? ਮੇਰੇ ਦਿਲ ਨੂੰ ਪੁੱਛ ਕੇ ਵੇਖੋ ਕਿੰਨੇ ਦੁੱਖ ਵਾ ਮੇਰੇ ਅੰਦਰ।
ਫਿਰ ਵੀ ਮੇਰਾ ਘਰ ਹੀ ਤੇ ਮੈਂ ਤਾਂ ਹੀ ਉੱਥੇ ਗਈ ਆ।
ਰਵਿੰਦਰ, ਹਾਂ ਗੱਲਾਂ ਕੀਤਿਆਂ ਨਾ ਉਹਨਾਂ ਦੇ ਮਨ ਤੋਂ ਬੋਝ ਨਹੀਂ ਹਟਣਾ ਹੈਗਾ। ਜਿਹੜਾ ਤੂੰ ਕੰਮ ਕਰਕੇ ਆਈ ਆ, ਉਹ ਹੌਲੀ ਹੌਲੀ ਕਿਤੇ ਜਾ ਕੇ ਮਨੋਂ ਲੱਥਣਾ ਵਾ।
ਤੇ ਨਾਲੇ ਜੇ ਤੁਸੀਂ ਗੱਲ ਕਰਨ ਦੇ ਆ ਕਿ ਰੁਪਿੰਦਰ ਤੇਰਾ ਹੀ ਕਸੂਰ ਆ, ਮੇਰਾ ਇਕੱਲੀ ਦਾ ਕਸੂਰ ਵੀ ਨਹੀਂ ਹੈਗਾ। ਜੇ ਹੁਣ ਉਹ ਭੂਆ ਜੀ ਹੁਣੀ ਆ, ਉਹ ਆ ਕੇ ਇੱਥੇ ਜਿਉਂ ਬਹਿੰਦੇ ਆ, ਫਿਰ ਕਿੰਨੇ ਕਿੰਨੇ ਦਿਨ ਉਹਨਾਂ ਨੇ ਜਾਣਾ ਨਹੀਂ ਆ। ਮੈਂ ਦੱਸੋ ਕੀ ਕਰਾਂ? ਫਿਰ ਉਤੋਂ ਗੱਲਾਂ ਵਾਧੂ ਸੁਣਾਉਂਦੇ ਆ, ਤੇ ਜੇ ਮੈਂ ਮਾੜੀ ਜਿਹੀ ਗੱਲ ਕਰ ਦਿੰਨੀ ਆ ਤੇ ਮੇਰੀ ਉਹ ਤਾਂ ਚੁੱਕ ਲੈਂਦੇ ਕਿ ਰੁਪਿੰਦਰ ਨੇ ਇਦਾਂ ਕਿਹਾ ਸੀ।
ਵੇਖ ਸ਼ਦੈਣੇ, ਉਹਨਾਂ ਦਾ ਵੀ ਘਰ ਵਾ, ਉਹਨਾਂ ਕਿੱਥੇ ਜਾਣਾ, ਕਿੱਥੇ ਜਾ ਕੇ ਬਹਿਣ? ਜੇ ਉਹ ਇੰਨੀਆਂ ਹੀ ਗੱਲਾਂ ਕਰਦੇ ਸੀ ਨਾ, ਉਹਨਾਂ ਤੇਰਾ ਰਿਸ਼ਤਾ ਨਹੀਂ ਕਰਾਉਣਾ। ਉਹਨਾਂ ਫਿਰ ਤੋਂ ਘਰ ਵਸਾਇਆ ਤੇ ਤੂੰ ਹੁਣ ਉਹਨਾਂ ਨੂੰ ਹੀ ਗੱਲਾਂ ਕਰਨੀ ਆ।
ਮੈਂ ਗੱਲਾਂ ਨਹੀਂ ਕਰਦੀ ਭਾਬੀ, ਮੈਂ ਤਾਂ ਕੋਈ ਮਾੜੀ ਚੰਗੀ ਉਹਨਾਂ ਨੂੰ ਕਹਿੰਦੀ ਨਹੀਂ, ਪਰ ਇਹ ਆ ਵੀ ਜਦੋਂ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਸੀ, ਤੂੰ ਕੁੜੀ ਨਾਲ ਇਦਾਂ ਕਰਦੀ ਆ, ਤੂੰ ਕੁੜੀ ਨੂੰ ਸਾਂਭਦੀ ਨਹੀਂ ਆ, ਤੇ ਫਿਰ ਦੱਸੋ ਇਦਾਂ ਮਨ ਚੜਦਾ ਕਿ ਨਹੀਂ ਚੜਦਾ? ਮੈਂ ਤੇ ਆਪਣੀ ਧੀ ਸਮਝਿਆ ਸੀ ਉਹਨੂੰ।
ਵੇਖ, ਸਿਆਣੇ ਮਿਆਣੇ ਬੰਦੇ ਨੂੰ ਪਤਾ ਹੁੰਦਾ ਵਾ ਵੀ ਕੌਣ ਕਿੰਨਾ ਕੁ ਬੱਚੇ ਨੂੰ ਸਾਂਭਦਾ ਵਾ। ਨਾਲੇ ਜਦੋਂ ਉੱਥੇ ਸਾਰੇ ਜਣੇ ਇਕੱਠੇ ਹੋਏ ਸੀ, ਉਦੋਂ ਆਪਣੀ ਚਾਚੀ ਦਾ ਨਾਂ ਲਾਉਂਦੀ ਹਾਂ ਵੀ ਇਹਨੇ ਮੈਨੂੰ ਗੱਲਾਂ ਸਿਖਾਈਆਂ ਵਾ। ਉਦੋਂ ਕਿਉਂ ਨਹੀਂ ਗੱਲ ਕੀਤੀ ਉੱਥੇ? ਉਦੋਂ ਮੂੰਹ ਚੁੱਪ ਰਹੀ ਹੋਣੀ ਆ।
ਭਾਬੀ, ਕੀ ਮੈਂ ਉਹਨਾਂ ਦਾ ਨਾਂ ਲਾਉਂਦੀ? ਹੁਣ ਉਹ ਵੀ ਵਿਚਾਰੇ ਨਹੁੰਆਂ ਵਾਲੇ ਆ, ਅਕਸਰ ਨੂੰ ਉਹਨਾਂ ਨੇ ਵੀ ਆਪਣੇ ਨਹੁੰਆਂ ਦੇ ਹੱਥਾਂ ਵਿੱਚ ਆਉਣਾ। ਮੈਂ ਨਹੀਂ ਚਾਹੁੰਦੀ ਵੀ ਜੇ ਮੈਂ ਘਰੋਂ ਬੇਘਰ ਹੋਈ ਆ ਤੇ ਉਹ ਵੀ ਵਿਚਾਰੀ ਇਦਾਂ ਹੋਵੇ। ਮੈਂ ਤਾਂ ਕਰਕੇ ਨਹੀਂ ਉਹਨਾਂ ਦਾ ਨਾਂ ਲਿਆ।
ਤੈਨੂੰ ਮੈਂ ਪਹਿਲੇ ਦਿਨੋਂ ਹੀ ਸਮਝਾਇਆ ਸੀ ਰੁਪਿੰਦਰ ਵੀ ਕਿਸੇ ਆਂਢ ਗੁਆਂਢ ਦੀਆਂ ਗੱਲਾਂ 'ਚ ਨਾ ਆਈ, ਲੋਕੀ ਨਹੀਂ ਉਹ ਵੇਖ ਸਿਖਾਉਂਦੇ ਹੈਗੇ, ਤੇ ਤੂੰ ਉਹ ਕੰਮ ਕਰਕੇ ਵਿਖਾਇਆ। ਤੇ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲੈ, ਘਰੋਂ ਬਾਹਰ ਓਨਾ ਚਿਰ ਪੈਰ ਨਾ ਪਾਈ ਜਿੰਨਾ ਚਿਰ ਤੇਰੇ ਵੀਰ ਨਹੀਂ ਕਹਿੰਦੇ ਹੈਗੇ।
ਨਹੀਂ ਜਾਨੀ ਭਾਬੀ।
ਘਰੇ ਰਵੀਂ।
ਦਿਮਾਗ ਖਰਾਬ ਹੋ ਗਿਆ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ। ਅੱਕ ਗਈ ਆ ਹੁਣ ਮੈਂ ਇੱਥੋਂ, ਕਿੰਨੀਆਂ ਕੁ ਗੱਲਾਂ ਸੁਣੀ ਜਾਵਾਂ ਇਹਨਾਂ ਦੀਆਂ। ਜੇ ਮੈਂ ਉੱਥੇ ਵੀ ਗਈ ਸੀ, ਉਹ ਵੀ ਕਿਤੇ ਏਡੇ ਸੀ ਨਾ ਵੀ ਦੱਸ ਮੈਨੂੰ ਘਰ ਵਾੜੋ ਸਹੀ, ਮੇਰੀ ਗੱਲ ਤਾਂ ਸੁਣੋ ਵੀ ਕੀ ਗੱਲਬਾਤ ਆ। ਉਹ ਵੀ ਬਸ ਦਲਜਿੰਦਰ ਦੇ ਮਗਰ ਲਾ ਕੇ ਉਸੇ ਵੇਲੇ ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ। ਬਾਕੀ ਕੋਈ ਨਹੀਂ ਆ, ਜਾਊਂਗੀ ਤੇ ਮੈਂ ਵੀ ਉੱਥੇ ਹੀ ਤੇ ਜਾ ਕੇ ਵੀ ਰਹੂੰਗੀ, ਵੇਖੀ ਜਾਊਗੀ ਜੋ ਹੋਊਗਾ।
ਚੱਲ ਆਹ ਕੰਮ ਤੇ ਮੁੱਕ ਗਿਆ ਵਾ। ਹੁਣ ਇਦਾਂ ਕਰਦੀ ਆ ਵੀ ਲਵਲੀ ਭਾਜੀ ਘਰ ਜਾਨੀ ਆ ਤੇ ਉਧਰ ਜਾ ਕੇ ਨਾ ਉਹਨੂੰ ਵੀ ਸਬਜ਼ੀ ਬਣਾ ਕੇ ਤੇ ਦੇ ਆਉਣੀ ਆ ਵਿਚਾਰੇ ਨੂੰ ਇੱਕ ਵਾਰੀ, ਭਾਵੇਂ ਖਤਮ ਹੋ ਗਈ ਹੋਵੇ, ਉਹਨੇ ਤੇ ਆਪਣੇ ਆਪ ਕਹਿਣਾ ਹੀ ਨਹੀਂ ਆ।
ਦਲਜਿੰਦਰ, ਕਿੱਥੇ ਚੱਲੀ? ਮੇਰੀ ਗੱਲ ਸੁਣ ਆਣ ਕੇ।
ਜਾਣਾ ਮੰਮੀ ਮੈਂ ਕਿੱਥੇ ਆ, ਇੱਧਰ ਦਾ ਕੰਮ ਹੋ ਗਿਆ ਸੀ ਸਾਰਾ ਰਸੋਈ ਦਾ, ਤੇ ਮੈਂ ਸੋਚਿਆ ਵੀ ਲਵਲੀ ਭਾਜੀ ਦੀ ਸਬਜ਼ੀ ਬਣਾਉਣੀ ਆ, ਮੁੱਕ ਗਈ ਹੋਣੀ ਆ, ਉਹਨੇ ਤੇ ਵਿਚਾਰੇ ਨੇ ਆਪਣੇ ਆਪ ਕਹਿਣਾ ਨਹੀਂ ਹੈਗਾ ਵੀ ਬਣਾ ਜਾਓ ਆ ਕੇ, ਤੇ ਮੈਂ ਕਿਹਾ ਇੱਕ ਵਾਰੀ ਬਣਾ ਕੇ ਤੇ ਰੱਖ ਆਉਣੀ ਆ।
ਨਹੀਂ, ਅਜੇ ਕੱਲ ਇੱਥੋਂ ਸਾਡੀ ਕਿੰਨੀ ਬੇਇੱਜ਼ਤੀ ਕਰਕੇ ਗਏ ਆ, ਉਹ ਤੁਹਾਨੂੰ ਚੇਤੇ ਭੁੱਲ ਗਏ ਨੇ? ਉਹਨਾਂ ਦੇ ਘਰ ਤੁਰ ਪਈਆਂ ਤੇ ਫੇਰ ਹੁਣ ਘਰ ਦੇ ਕੰਮ ਤੁਹਾਡੇ ਕੋਲ ਹੁੰਦੇ ਨਹੀਂਗਾ ਤੇ ਲੋਕਾਂ ਦੇ ਤੁਸੀਂ ਸਵਾਰਦੀਆਂ ਫਿਰਦੀਆਂ ਜੇ। ਕੱਲ ਹੀ ਤੁਹਾਡੀ ਇੰਨੀ ਬੇਇੱਜ਼ਤੀ ਕਰਕੇ ਗਏ, ਤੁਹਾਨੂੰ ਮਾਸਾ ਨਹੀਂ ਆਉਂਦੀ ਕਿ ਵੀ ਸਾਡੀ ਇੰਨੀ ਬੇਇੱਜ਼ਤੀ ਹੋਈ ਆ? ਨਹੀਂ, ਰਲ ਮਿਲ ਕੇ ਦੋਵਾਂ ਨੇ ਤੁਸੀਂ ਉਹਦਾ ਘਰ ਉਜਾੜਤਾ ਤੇ ਹੁਣ ਕੀ ਲੱਭਣੀ ਆ ਉੱਥੋਂ ਦੀ ਜਾ ਕੇ?
ਮੰਮੀ, ਘਰ ਮੈਂ ਉਜਾੜਤਾ ਵਾ? ਹੁਣ ਤੇ ਆਪਣੀ ਗਲਤੀ ਮੰਨ ਲਓ, ਅਜੇ ਵੀ ਨਹੀਂ ਤੁਸੀਂ ਤੇ ਮੰਨਣੀ। ਤੇ ਆ ਜਿਹੜੀ ਤੁਸੀਂ ਬੇਇੱਜ਼ਤੀ ਦੀ ਗੱਲ ਕਰਨ ਡੇ ਨਾ, ਉਹ ਤੁਹਾਡੀ ਹੋਈ ਆ, ਸਾਡੀ ਕੋਈ ਨਹੀਂ ਹੋਈ ਹੈਗੀ। ਜਿਹੜੇ ਤੁਸੀਂ ਕੰਮ ਕੀਤੇ ਸੀ ਨਾ, ਉਹੀ ਅਗਲੇ ਸੁਣਾ ਕੇ ਗਏ ਆ।
ਨਹੀਂ, ਅਸੀਂ ਨਹੀਂ ਕੰਮ ਕੀਤਾ ਕੋਈ ਵੀ, ਠੀਕ ਆ ਨਾ? ਮੈਨੂੰ ਪਤਾ ਹੀ ਆ ਕਿਸੇ ਗੱਲ ਦਾ ਤੇ ਨਾ ਮੈਂ ਕੀਤਾ ਹੀ ਆ।
ਬਥੇਰੀਆਂ ਸਫਾਈਆਂ ਦੇ ਲਈਆਂ ਵਾ, ਰਹਿਣ ਦੋ ਹੁਣ। ਸਾਰੀ ਸੱਚਾਈ ਸਾਹਮਣੇ ਹੀ ਆ, ਅਜੇ ਵੀ ਨਹੀਂ ਤੁਸੀਂ ਮੰਨਦੇ ਹੈਗੇ। ਤੁਸੀਂ ਉਧਰ ਜਾਣਾ ਜਾਓ ਜਾਂ ਨਾ ਜਾਓ, ਮੈਂ ਤੇ ਜਾ ਕੇ ਨਾ ਕੰਮ ਕਰਕੇ ਆਉਣਾ ਵਾ, ਭਾਵੇਂ ਜੋ ਮਰਜ਼ੀ ਹੋ ਜੇ।
ਜੇ ਤੂੰ ਜਾਣਾ ਵਾ ਨਾ ਕੰਮ ਕਰਨ ਤੇ ਰੋਟੀ ਅੱਡ ਕਰ ਲਾ ਆਪਣੀ ਬੰਦਿਆਂ ਵਾਂਗੂ। ਹੋ ਤੇ ਮੈਂ ਮੁੰਡੇ ਨੂੰ ਹੀ ਫੋਨ ਕਰ ਦੇਣ ਲੱਗੀ ਆ ਵੀ ਇਹ ਇਦਾਂ ਕਰਦੀ, ਮੇਰੇ ਵੱਲ ਗੱਤਿਓਂ ਬਾਹਰ ਵਾਈ।
ਤੇ ਕੋਈ ਗੱਲ ਨਹੀਂ, ਕਰ ਲਓ ਮੁੰਡੇ ਨੂੰ ਫੋਨ। ਮੁੰਡੇ ਦੇ ਕਹਿਣ ਤੇ ਹੀ ਜਾਨੀ ਆ। ਉਹੀ ਮੈਨੂੰ ਕਹਿੰਦੇ ਆ ਵੀ ਤੂੰ ਜਾ ਕੇ ਸਬਜ਼ੀ ਸੂਜੀ ਬਣਾ ਕੇ, ਰੋਟੀ ਰਾਟੀ ਲਾ ਕੇ ਤੇ ਦੇ ਆਇਆ ਕਰ। ਆਪਣੇ ਆਪ ਨਹੀਂ ਮੈਂ ਜਾਂਦੀ ਹੈਗੀ। ਤੇ ਜਿਹੜੀ ਗੱਲ ਅੱਡ ਕਰਨ ਦੀ ਆ, ਤੁਸੀਂ ਕਰ ਦੋ ਅੱਡ। ਮੈਂ ਤਾਂ ਤੁਹਾਨੂੰ ਕਦੇ ਦਾ ਕਿਹਾ ਵੀ ਮੈਨੂੰ ਅੱਡ ਕਰ ਦੋ, ਅੱਡ ਤੇ ਤੁਸੀਂ ਨਹੀਂ ਕਰਦੇ ਹੈਗੇ।
ਜੇ ਅੱਡ ਹੋ ਵੀ ਜਾਏਂਗੀ ਤੇ ਅੱਗੇ ਕਿਹੜੇ ਪਰੀਠੇ ਪੀਹ ਪੀਹ ਮੈਨੂੰ ਦੇਣ ਡਈ ਆ? ਅੱਗੇ ਵੀ ਮੈਂ ਆਪ ਹੀ ਪਕਾ ਪਕਾ ਖਾਨੀ ਆ। ਤੇ ਜੇ ਹੁਣ ਵੀ ਨਾ ਦੇਏਂਗੀ ਤੇ ਕੋਈ ਗੱਲ ਨਹੀਂਗਾ। ਮੁੰਡੇ ਨੂੰ ਫੋਨ ਲਾ ਕੇ ਤੇ ਮੈਨੂੰ ਦੇ, ਮੈਂ ਸਾਰੀਆਂ ਗੱਲਾਂ ਦੱਸਾਂ ਉਹਨੂੰ ਵੀ ਆਹ ਕੋ ਕਰਨ ਡਈ ਐ। ਜੇ ਹੁਣ ਅੱਡ ਤੇ ਬੇਸ਼ੱਕ ਹੋ ਜਾ।
ਅੱਗੇ ਮੁੰਡੇ ਨੂੰ ਫੋਨ ਮੈਂ ਤਾਂ ਨਹੀਂ ਲਾ ਕੇ ਦਿੰਦੀ। ਹੈਗੇ ਆ ਨੰਬਰ ਤੁਹਾਡੇ ਕੋਲ, ਲਾ ਲਓ ਤੁਸੀਂ ਫੋਨ। ਜ਼ਰੂਰੀ ਤਾਂ ਨਹੀਂ ਵੀ ਮੈਂ ਹੀ ਲਾ ਕੇ ਦੇਣਾ ਵਾ। ਦੱਸ ਲਓ ਜਿਹੜੀ ਦੱਸਣੀ ਆ ਤੁਸੀਂ। ਉਹਨੂੰ ਸਭ ਕੁਝ ਪਤਾ ਵਾ ਵੀ ਕੀ ਕੁਝ ਤੁਸੀਂ ਕਰਨ ਡੇ ਜੇ। ਐਡੇ ਮੈਨੂੰ ਡਰਾਵੇ ਨਾ ਦਿਓ ਤੁਸੀਂ।
ਕੋਈ ਗੱਲ ਨਹੀਂ, ਕਰ ਲੈ ਜੋ ਕਰਨਾ ਤੂੰ ਵੀ ਹੁਣ।
ਮੈਂ ਕੀ ਕਰਨਾ ਵਾ?
ਆਹ
ਇਹ ਜੋ ਕਰਨ ਡੇ ਤੁਸੀਂ ਕਰਨ ਡੇ ਆ।
ਇਹ ਆ ਵੀ ਮੈਂ ਬਾਰ ਅੱਗਾ ਮੇਰੀਆਂ ਪੂਰੀਆਂ ਹੋ ਜਾਣਗੀਆਂ, ਹਾਂ ਘਰ ਇਹਨਾਂ ਨੇ ਮੈਨੂੰ ਕਹਿਣਾ ਨਹੀਂ ਕਿਸੇ ਨੇ ਕੁਛ ਵੀ, ਤੇ ਮੈਂ ਤੁਰੀ ਰਹੂੰ ਜਿੱਧਰ ਨੂੰ ਉੱਧਰ ਨੂੰ ਹੀ ਹੁਣ।
ਆਹੋ, ਅੱਗੇ ਤੇ ਮੈਂ ਬਹੁਤ ਜਾਨੀ ਆ ਕਿ ਜੇ ਮੈਂ ਜਾਣ ਵਾਲੀ ਹੁੰਦੀ ਨਾ, ਤੇ ਜਿੱਦਾਂ ਤੁਸੀਂ ਮੇਰੇ ਨਾਲ ਕਰਨ ਡਏ ਹੋ ਨਾ, ਤੇ ਮੈਂ ਇੱਥੇ ਰਹਿੰਦੀ ਵੀ ਨਾ, ਹੁਣ ਨੂੰ ਪੇਕੇ ਬੈਠੀ ਹੁੰਦੀ।
ਆਹ ਅੱਗੇ ਅੱਗੇ ਲਵਲੀ ਦੇ ਘਰ ਜਾਂਦੀ, ਹੁਣ ਹੋਰ ਕਦੇ ਤੈਂ ਚੱਲ ਜਾ ਕਰੀ। ਨਹੀਂ ਜਾਣਦੀ ਤੇਰੇ ਮੈਂ ਪੇਕਿਆਂ ਨੂੰ, ਜਿੰਨੇ ਕਿ ਜੋਗੇ ਉਹ ਹੈਗੇ ਨੇ, ਤੇ ਮੈਂ ਤੈਨੂੰ ਕਰ ਦੇਣਾ ਵਾ ਅੱਡ, ਤੇ ਤੂੰ ਪੇਕਿਆਂ ਤੋਂ ਜਾ ਕੇ ਤੇ ਜੋ ਲਿਆਉਣਾ ਲੈ ਆਵੀਂ, ਉਹ ਲਿਆ ਕੇ ਵਰਤੀ ਉੱਥੋਂ, ਚੰਗਾ?
ਆਹੋ, ਕੰਮ ਤੁਹਾਡਾ ਕਰਨ ਡਈ ਆ, ਗੁਲਾਮ ਇੱਥੇ ਤੁਹਾਡਾ ਕਰਾਂ ਤੇ ਲਿਆ ਕੇ ਪੇਕਿਆਂ ਤੋਂ ਵਰਤਣਾ। ਕੋਈ ਗੱਲ ਨਹੀਂ, ਤੁਸੀਂ ਕਰ ਦੋ ਮੈਨੂੰ ਅੱਡ, ਲੈ ਆਉਂਗੀ ਮੈਂ, ਚਾਹੇ ਮੈਂ ਪੇਕਿਆਂ ਕੋਲ ਲੈ ਆਵਾਂ, ਚਾਹੇ ਮੈਂ ਆਪਣੇ ਕੋਲੋਂ ਲੈ ਆਵਾਂ, ਤੁਸੀਂ ਨਾ ਇਹ ਫਿਕਰ ਕਰੋ।
ਮਾਂ ਜੋ ਏਡਾ ਕਰਨੀ ਪੇਕਿਆਂ ਦਾ, ਲਿਆਈ ਹੁਣ ਜਾ ਕੇ। ਘਰੋਂ ਤੇ ਤੈਨੂੰ ਕੱਖ ਨਹੀਂਗਾ ਮਿਲਣਾ ਹੁਣ।
ਅੱਗੇ ਤੇ ਆਹੋ, ਅੱਗੇ ਤੇ ਤੁਸੀਂ ਮੈਨੂੰ ਬਹੁਤ ਦੇਣ ਡੇ ਘਰੋਂ ਕੇ, ਅੱਗੇ ਤੇ ਬੜਾ ਦੇਣ ਡੇ ਜੇ।
ਆਹ ਵੀ ਘਰੋਂ ਕੱਖ ਨਹੀਂ ਮਿਲਣਾ ਤੈਨੂੰ। ਹੋਰ ਕਿੱਥੋਂ ਵਰਤਣ ਡਈ ਨੇ ਤੈਨੂੰ ਘਰੋਂ ਨੀ ਦੇਣ ਡੇ ਤੇ?
ਵਰਤਣ ਡਈ ਆ, ਆਪਣੇ ਘਰ ਵਾਲੇ ਦੀ ਕਮਾਈ ਵਰਤਣ ਡਈ ਆ, ਤੁਹਾਡੇ ਕੋਲ ਨਹੀਂ ਲੈਣ ਡਈ ਮੈਂ।
ਨਹੀਂ, ਮੁੰਡਾ ਤੇ ਮੇਰਾ ਹੀ ਨਾ, ਜਿਹਨੂੰ ਮੈਂ ਕੰਮ ਕਾਰ ਤੇ ਲਾਇਆ ਸੀ। ਹੁਣ ਤੂੰ ਰਾਣੀ ਬਣ ਗਈ ਆਣ ਕੇ, ਸਭ ਕੁਝ ਤੈਨੂੰ ਦੇਣ ਡਿਆ, ਮੈਨੂੰ ਕਦੇ ਪੈਸਾ ਵੀ ਦੱਸਿਆ ਉਹਨੇ ਵੀ ਕਿ?
ਉਹ ਮੰਮੀ, ਪਹਿਲਾਂ ਤੁਹਾਨੂੰ ਹੀ ਦਿੰਦਾ ਰਿਹਾ ਵਾ, ਤੇ ਜਿਹੜੀ ਤੁਸੀਂ ਹਾਂ ਲਾ ਕੇ ਘੱਲਣ ਦੀ ਗੱਲ ਕਰਨ ਡੇ ਨਾ, ਮੁੰਡਾ ਮੇਰਾ ਹੀ, ਮੈਂ ਕਦੋਂ ਕਿਹਾ ਵਾ? ਉਹ ਤੁਹਾਡਾ ਹੀ ਸੀ। ਜਿੰਨਾ ਚਿਰ ਤੁਸੀਂ ਆਪਣਾ ਬਣਾ ਛੱਡਿਆ ਨਾ, ਓਨਾ ਚਿਰ ਉਹ ਤੁਹਾਡਾ ਹੀ ਰਿਹਾ ਵਾ। ਹੁਣ ਤੇ ਤੁਹਾਡਾ ਇੱਕੋ ਹੀ ਮੁੰਡਾ ਵਾ ਬਸ, ਦਲਜੀਤ, ਜਿਹਦਾ ਤੁਸੀਂ ਪੱਖ ਪੂਰਦੇ ਰਹਿੰਦੇ ਹੀ ਹੋ। ਵੱਡੇ ਨੂੰ ਤੇ ਤੁਸੀਂ ਵੇਖਣਾ ਨਹੀਂ ਚਾਹੁੰਦੇ ਉਦਾਂ ਹੀ।
ਨਹੀਂ ਹਾਂ, ਕਿੱਦਾਂ ਦੀ ਤੂੰ ਗੱਲ ਕਰਨੀ ਆ? ਪੁੱਤ ਤੇ ਮੇਰੇ ਦੋ ਹੀ। ਜਦੋਂ ਇਹਨੇ ਤੇਰੇ ਵਰਗੀਆਂ ਕਲਜੋਗਣਾਂ ਆ ਜਾਂਦੀਆਂ ਵਾ ਨਾ, ਉਦੋਂ ਪੁੱਤ ਤੋਂ ਕੁੱਤ ਬਣ ਜਾਂਦੇ ਨੇ।
ਉਹ ਰਹਿਣ ਦੋ ਮੰਮੀ, ਤੁਹਾਡੇ ਨਾਲ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ ਆ। ਮੈਂ ਨਹੀਂ ਉਹਨਾਂ ਨੂੰ ਕਦੀ ਵੀ ਕਿਹਾ ਵੀ ਤੁਸੀਂ ਮਾਂ ਨੂੰ ਫੋਨ ਨਾ ਕਰੋ, ਚਾਹੇ ਪੈਸੇ ਨਾ ਪਾਓ, ਪਰ ਉਹ ਨਾ ਤੁਹਾਡੀਆਂ ਹਰਕਤਾਂ ਵੇਖ ਵੇਖ ਕੇ ਹੀ ਨਾ ਤੇ ਆਪ ਹੀ ਹਟ ਗਏ ਆ ਪਿਛਾਂਹ।
ਦਲਜਿੰਦਰ, ਤੂੰ ਇੰਨੀ ਇੰਨੀ ਗੱਲ ਦੱਸ ਦੱਸ ਕੇ ਨਾ ਉਹਨੂੰ ਤੇ ਮੁੰਡੇ ਨੂੰ ਪੱਥਰ ਕਰ ਦਿੱਤਾ ਵਾ ਤੂੰ।
ਤੇ ਮੈਂ ਤੇ ਦੱਸਣੀ ਆ, ਦੱਸਾਂ ਨਾ ਮੈਂ?
ਆਹ। ਉਹ ਝੂਠੀ
ਤੁਸੀਂ ਮੇਰੀ ਨਹੀਂ ਸੁਣਦੇ ਹੈਗੇ, ਹੋਰ ਕਿਸੇ ਨੂੰ ਮੈਂ ਸੁਣਾਵਾਂ ਨਾ ਤੇ ਉਹਨੂੰ ਮੈਂ ਨਾ ਦੱਸਾਂ?
ਝੂਠੀਆਂ ਸੱਚੀਆਂ ਨੂੰ ਸੁਣਾ ਸੁਣਾ ਕੇ ਨਾ ਤੇ ਉਹਨੂੰ ਪੱਥਰ ਬਣਾਤਾ ਵਾ ਤੂੰ।
ਉਹ ਮੈਂ ਮੰਮੀ ਝੂਠੀਆਂ ਨਹੀਂ ਦੱਸਦੀ, ਜਿਹੜੀਆਂ ਹੈਗੀਆਂ ਨਾ ਮੈਂ ਸੱਚੀਆਂ ਹੀ ਦੱਸਦੀ ਆ।
ਹੂੰ।
ਮੇਰੀ ਤੁਹਾਡੇ ਵਾਲੀ ਆਦਤ ਨਹੀਂ ਹੈਗੀ।
ਮੈਨੂੰ ਪਤਾ ਜਿਹੜੀਆਂ ਤੂੰ ਸੱਚੀਆਂ ਦੱਸਣੀ ਆ।
ਤੇ ਨਾਲੇ ਮੈਂ ਨਾ ਬਹੁਤੀ ਬਹਿਸ ਨਹੀਂ ਕਰਨੀ, ਮੈਂ ਚੱਲੀ ਆ ਤੇ ਮੈਂ ਜਾ ਕੇ ਤੋਂ ਸਬਜ਼ੀ ਸੁਬਜ਼ੀ ਬਣਾ ਕੇ ਦੇ ਆਵਾਂ।
ਆਹੋ, ਜਾ ਬਣਾਇਆ ਜਾ ਕੇ, ਜਾ ਬਣਾਇਆ ਜਾ ਕੇ।
ਤੁਹਾਡੀਆਂ ਤੇ ਮੁੱਕਣੀਆਂ ਹੀ ਨਹੀਂ ਹੈਗੀਆਂ।
ਨਹੀਂ ਜਾ, ਨਹੀਂ ਜਾ, ਤੂੰ ਇੱਕ ਵਾਰੀ ਵੜ ਸਹੀ ਘਰ, ਤੈਨੂੰ ਮੈਂ ਰਸੋਈ 'ਚ ਵਾੜਨੀ ਚੰਗੀ ਤਰ੍ਹਾਂ। ਬਾਹਰੋਂ ਰੋਟੀ ਖਾਏਂਗੀ ਅੱਜ ਜਾ ਕੇ, ਜਿੱਥੋਂ ਮਰਜ਼ੀ ਖਾ ਜਾ ਕੇ। ਨਾ ਮੈਂ ਪਕਾਉਣ ਦੇਣੀ ਤੇ ਨਾ ਮੈਂ ਤੈਨੂੰ ਖਾਣ ਦੇਣੀ ਅੱਜ ਘਰ।
ਆ ਮਰਜ਼ੀ ਕਰ ਲੋ ਇਹ ਘਰ ਦਾ, ਇੱਥੇ ਨਹੀਂ ਸਿਆਪੇ ਮੁੱਕਣੇ ਹੈਗੇ, ਇਹਨਾਂ ਦੀਆਂ ਮਕਾਨਾਂ ਜਿੰਨੀਆਂ ਮਰਜ਼ੀ ਕਰ ਲੋ।
ਮੇਰੀ ਗੱਲ ਸੁਣੋ, ਕਿਹਦੇ ਸਿਆਪੇ ਕਰਦੇ ਫਿਰਦੇ ਤੁਸੀਂ?
ਮੈਂ ਤੈਨੂੰ ਕਵਾਇਆ ਵਾ ਸੰਦੀਪ?
ਅਸੀਂ ਤੁਹਾਡੇ ਨਾਲ ਮਾੜੀ ਨਾ ਚੰਗੀ, ਤੇ ਕਾਹਦੇ ਸਿਆਪੇ ਕਰਨ ਡੇ ਤੁਸੀਂ?
ਨੀ ਭੈਣੇ, ਮੈਂ ਤਾਂ ਤੈਨੂੰ ਕਵਾਇਆ ਵੀ ਨਹੀਂ ਆ, ਗੱਲ ਤੇ ਮੈਂ ਆਪਣੀ ਕਰਦੀ ਜਾਣ ਡਈ ਆ, ਤੂੰ ਐਵੇਂ ਆਡਾ ਲਾ ਕੇ ਤੇ ਬਹਿ ਗਈ ਆ।
ਕਾਹਦੀ ਤੁਸੀਂ ਆਪਣੀ ਗੱਲ ਕਰਨ ਡੇ? ਸੁਣਾਉਣ ਤੇ ਮੈਨੂੰ ਡੇ ਸੀ।
ਤੈਨੂੰ ਸੁਣਾਉਣ ਡਈ ਸੀ। ਮੰਮੀ ਦੇ ਸਿਆਪੇ ਹੋਏ ਈ ਓ ਸਾਰੇ, ਉਹਦੇ ਕਰਨ ਡਈ ਓ, ਹੋਰ ਕੋ ਸੁਣਨਾ?
ਹੁਣ ਕੀ ਕਹਿਤਾ ਤੁਹਾਨੂੰ ਮੰਮੀ ਨੇ?
ਪੁੱਛ ਲੈ ਜਾ ਕੇ ਕੀ ਕਿਹਾ ਵਾ।
ਮੰਮੀ ਦਾ ਤੇ ਜਾਣ ਕੇ ਵੈਸੇ ਹੀ ਨਾਂ ਲਾਉਣਾ ਹੁੰਦਾ ਤੁਸੀਂ।
ਤੈਨੂੰ ਪਤਾ ਨਹੀਂ ਕਿਉਂ ਇੰਨੀ ਚੰਗੀ ਲੱਗਦੀ ਆ ਉਹ।
ਤੁਸੀਂ ਤੇ ਮੰਮੀ ਨੇ ਪੁੱਛਣਾ ਕਿਛਣਾ ਛੱਡ ਦਿੱਤਾ ਵਾ, ਤੇ ਹੁਣ ਮੈਂ ਵੀ ਨਾ ਪੁੱਛਾਂ?
ਨੀ ਪੁੱਛੀ ਆ, ਮੈਂ ਕਦੋਂ ਆਖਿਆ ਨਾ ਪੁੱਛ ਤੂੰ? ਕਰ ਲੈ ਜਾ ਕੇ ਸੇਵਾ ਜਿੰਨੀ ਹੁੰਦੀ ਆ। ਜਿਹੜੇ ਮੇਰੇ ਹਾਰ ਪੈਣ ਡੇ ਨਾ, ਇਹੋ ਹੀ ਤੇਰੇ ਪੈਣੇ ਆ, ਫਿਕਰ ਨਾ ਕਰ ਤੂੰ।
ਹੋਇਆ ਕੀ ਮੈਨੂੰ ਇਹ ਤੇ ਦੱਸੋ, ਬੋਲਣ ਕਾਹਤੋਂ ਡੇ ਇੰਨਾ?
ਬੋਲਣਾ ਕਾਹਤੋਂ ਵਾ ਸੰਦੀਪ? ਚੰਗੀ ਭਲੀ ਕੰਮ ਕਰਕੇ ਨਾ ਮੈਂ ਚੱਲ ਉਧਰ ਸਬਜ਼ੀ ਸੁਬਜੀ ਬਣਾਉਣੀ ਆ, ਇਸੇ ਗੱਲੋਂ ਬਸ ਡੈ ਪਏ ਆ ਬੋਲਣ। ਤੇ ਦੱਸ ਮੈਂ ਜਾਵਾਂ ਨਾ ਉਧਰ?
ਤੇ ਉਹ ਵੀ ਸੱਚੇ ਬੋਲਦੇ ਆ, ਘਰ ਤੁਹਾਡੇ ਕੋਲ ਕੰਮ ਨਹੀਂ ਹੁੰਦਾ, ਲੋਕਾਂ ਘਰ ਜਾ ਕੇ ਤੁਸੀਂ ਕੰਮ ਕਰਦੇ ਆ, ਇਹ ਚੰਗੇ ਲੱਗੀਦਾ ਵਾ?
ਨੀ ਕੌਣ ਕਰਦਾ ਵਾ ਕੰਮ? ਮੈਂ ਹੀ ਕਰਕੇ ਆਈ ਆ ਨਾ, ਹਵੇਲੀ ਦਾ ਵੀ ਮੈਂ ਕਰਦੀ, ਘਰ ਦਾ ਵੀ ਮੈਂ ਕਰਨ ਡਈ ਆ।
ਬੜੇ ਸਿਆਣੇ ਤੁਸੀਂ, ਜਿਹੜਾ ਮੈਂ ਕਰਦੀ ਆ ਉਹ ਕਿੱਥੇ ਜਾਣਾ?
ਤੇਰਾ ਤੇ ਮੈਂ ਨਾਂ ਹੀ ਨਹੀਂ ਲਿਆ ਵਿੱਚ, ਤੂੰ ਸਗੋਂ ਮੈਨੂੰ ਕਹਿੰਦੀ ਰਹਿਨੀ ਆ ਵੀ ਇਹ ਕੰਮ ਨਹੀਂ ਕਰਦੀ। ਮੈਂ ਤੇ ਇਹ ਕਿਹਾ ਹੀ ਨਹੀਂ ਕਦੀ ਵੀ ਸੰਦੀਪ ਕੰਮ ਨਹੀਂ ਕਰਦੀ ਹੈਗੀ।
ਰੋਟੀ ਪਾਣੀ ਤੇ ਮੈਂ ਬਣਾਉਣੀ ਆ, ਕਰਦੇ ਤੁਸੀਂ ਕੀ ਆ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਤੇ ਮੈਂ ਤਾਂ ਤੈਨੂੰ ਕਿਹਾ ਵਾ ਤੂੰ ਹਵੇਲੀ ਦਾ ਕਰ ਆਇਆ ਕਰ, ਮੈਂ ਘਰ ਦਾ ਕਰ ਲਿਆ ਕਰੂੰਗੀ।
ਤੁਸੀਂ ਹਵੇਲੀ ਦਾ ਵੀ ਰਹਿਣ ਦਿਆ ਕਰੋ, ਲੋਕਾਂ ਦਾ ਕਰ ਆਇਆ ਕਰੋ, ਠੀਕ ਆ ਨਾ?
ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ, ਕਰ ਲਿਆ ਕਰ ਤੂੰ ਵੀ ਹਵੇਲੀ ਦਾ।
ਕਰ ਲਿਆ ਕਰ। ਜਿੱਦਾਂ ਤੁਸੀਂ ਕਰਨ ਡੇ ਆ ਨਾ, ਐਦਾਂ ਘਰ ਨਹੀਂ ਚੱਲਦੇ ਹੁੰਦੇ।
ਤੂੰ ਦੱਸ ਦੇ ਫਿਰ ਕਿੱਦਾਂ ਚੱਲਦੇ ਆ? ਮੈਂ ਤੇ ਚਲਾ ਕੇ ਵੇਖ ਲਏ ਸਾਰੇ ਤਰੀਕਿਆਂ ਨਾਲ, ਇਹ ਘਰ ਨੇ ਨਹੀਂ ਚੱਲਣਾ ਕਿਸੇ ਤਰ੍ਹਾਂ ਵੀ।
ਤੁਹਾਨੂੰ ਮੰਮੀ ਮਾੜੀ ਨਹੀਂ ਕਹਿੰਦੇ ਹੈਗੇ, ਚੰਗੇ ਲਈ ਕਹਿਣ ਡੇ ਆ। ਚੰਗੇ ਲੱਗੀਦਾ ਉਧਰ।
ਪਤਾ ਨਹੀਂ ਕੀ ਚੰਗਾ ਕਹਿੰਦੇ ਆ ਮੰਮੀ, ਸਾਰੇ ਸਿਆਪੇ ਮੰਮੀ ਦੇ ਪਾਏ ਆ ਜਿੰਨੇ ਵੀ ਪਏ ਆ।
ਮੰਮੀ ਦਾ ਕੋਈ ਸਿਆਪਾ ਨਹੀਂ ਆ, ਸਿਆਪੇ ਤੁਹਾਡੇ ਪਏ ਆ ਜੋ ਤੁਸੀਂ ਕਰਦੀਆਂ ਫਿਰਦੀਆਂ ਦੋਵੇਂ ਜਣੀਆਂ।
ਅਸੀਂ ਨਹੀਂ ਕੋਈ ਵੀ ਕਰਦੇ, ਤੂੰ ਤੇ ਮੰਮੀ ਕਰਨ ਡਈਆਂ ਜੋ ਵੀ ਕਰਨ ਡਈਆਂ।
ਕਿੱਡੀ ਅੱਗ ਲੱਗੀ ਇਹਨੂੰ ਹੁਣ, ਉਧਰ ਜਾ ਜਾ ਕੇ ਕੰਮ ਆਉਂਦਾ ਵਾ, ਇੱਧਰ ਕਹੀਏ ਨਾ ਤੇ ਕਹਿ ਦਿੰਦੀ ਮੇਰੇ ਕੋਲ ਕੰਮ ਹੁੰਦਾ ਨਹੀਂ ਆ, ਮੈਂ ਹਵੇਲੀ ਦਾ ਕਰਾਂ ਕਿ ਇੱਧਰ ਦਾ ਕੰਮ ਕਰਾਂ। ਜਾ ਜਾ ਕੇ ਦਫਾ ਹੋ ਕਰਕੇ, ਸਾਨੂੰ ਕੀ ਆ।
ਰਮਨ, ਕੀ ਸੋਚੇ ਪਈ ਆ?
ਸੋਚੀ ਕੀ ਪੈਣਾ ਵਾ, ਲਵਲੀ ਦਾ ਤੇ ਰੁਪਿੰਦਰ ਦਾ ਹੀ ਸੋਚਣ ਡਈ ਆ ਵੀ ਕੀ ਬਣਨਾ ਵਾ ਉਹਨਾਂ ਦਾ।
ਹੈਂ? ਕੀ ਸੋਚਣ ਡਈ ਉਹਨਾਂ ਦਾ? ਬਣਨਾ ਕੀ, ਉਹਨਾਂ ਦਾ ਬਣਿਆ ਹੀ ਆ।
ਹੈ ਕੀ ਬਣਿਆ ਵਾ, ਘਰ ਉੱਜੜ ਗਿਆ ਦਾ ਵਿਚਾਰੇ ਦਾ। ਚੱਲ ਰੋਟੀ ਪੱਕਦੀ ਸੀ, ਮੈਨੂੰ ਵੀ ਕੋਈ ਫਿਕਰ ਨਹੀਂ ਸੀ, ਵੇਲੇ ਆਉਂਦਾ ਸੀ ਕਵੇਲੇ ਆਉਂਦਾ ਸੀ, ਜਿੱਦਾਂ ਮਰਜ਼ੀ ਆਪਣੇ ਘਰ ਦਾ ਬੂਹਾ ਤੇ ਖੋਲਦਾ ਸੀ। ਤੇ ਹੁਣ ਨਾ ਕੀ ਕਰੂਗਾ ਇਕੱਲਾ?
ਉਹ ਤੇਰੇ ਵਰਗਿਆਂ ਨੇ ਉਜਾੜਿਆ ਵਾ, ਉੱਥੇ 10-10 ਦਿਨ ਬੈਠੇ ਰਹਿਣਾ ਫਿਰ।
ਮੈਂ ਉਜਾੜਿਆ ਵਾ? ਮੇਰਾ ਕੀ ਕਸੂਰ ਵਾ ਇਹਦੇ ਵਿੱਚ?
ਹਾਂ, ਤੇਰਾ ਕੋਈ ਕਸੂਰ ਨਹੀਂ ਆ।
ਨਹੀਂ, ਮੈਂ ਉਹਨੂੰ ਕਿਹਾ ਸੀ ਵੀ ਕੁੜੀ ਨੂੰ ਪਾ ਕੇ ਕੁਛ ਦੇ ਤੈਨੂੰ ਮਾਰ। ਮੈਂ ਤਾਂ ਕਹਿੰਨੀ ਹਾਂ ਆਪਣੇ ਟੱਬਰ ਵਿੱਚ ਰਹਿ, ਟੱਬਰ ਬਣਾ ਕੇ ਬਹਿ। ਚੱਲ ਧੀ ਵੀ ਮਹਾਰਾਜ ਨੇ ਤੈਨੂੰ ਦੇਤੀ ਤੇ ਪੁੱਤ ਵੀ ਦੇਤਾ, ਗਾੜੀ ਉਹਨੂੰ ਭੱਲ ਨਹੀਂ ਪਚੀ ਤੇ ਮੇਰੇ ਵੱਸ ਦੀ ਨਹੀਂ ਕੋਈ ਗੱਲ ਵੀ ਹੈਗੀ।
ਉਹ ਰਮਨ, ਵੱਸ ਦੀ ਗੱਲ ਤੇ ਤੈਨੂੰ ਪਤਾ ਲੱਗ ਜਾਣਾ ਸੀ ਜਿੱਦਾਂ ਉਹ ਆਈ ਸੀ ਨਾ ਘਰੋਂ, ਜੇ ਕੋਈ ਖਾ ਕੇ ਮਰ ਜਾਂਦੀ ਜਾਂ ਕਿਸੇ ਚੀਜ਼ ਨਾਲ ਵੱਜ ਜਾਂਦੀ ਤੇ ਤੈਨੂੰ ਲੱਗ ਜਾਣਾ ਸੀ ਪਤਾ, ਪਰਚਾ ਤੇਰੇ ਤੇ ਦੇਣਾ ਸੀ ਉਹਨਾਂ ਨੇ ਠੋਕ ਕੇ, ਤੈਨੂੰ ਮੈਂ ਦੱਸਦਾ।
ਨਾ ਮੇਰੇ ਤੇ ਕਾਹਦਾ ਪਰਚਾ ਦੇਣਾ ਸੀ? ਜੇ ਅਕਲ ਵਾਲੀ ਹੁੰਦੀ ਨਾ, ਭਰਾ ਭਰਜਾਈ ਨੂੰ ਦੱਸ ਕੇ ਆਉਂਦੀ। ਉਹਨਾਂ ਤੋਂ ਤਾਂ ਚੋਰੀ ਆਈ ਸੀ, ਹੁਣ ਭਰਜਾਈ ਵੀ ਮਿਹਣੇ ਮਾਰਦੀ ਹੋਣੀ ਆ ਵੀ ਆਣ ਕੇ ਬਹਿ ਗਈਆਂ ਇੱਥੇ। ਮਾਵਾਂ ਵਾਲਾ ਪਿਆਰ ਜਿਹੜਾ ਭਰਜਾਈਆਂ ਨਹੀਂ ਦਿੰਦੀਆਂ ਹੁੰਦੀਆਂ। ਤੁਸੀਂ ਆ ਜਾ ਕੇ ਮੇਰੇ ਸਿਰ ਤੇ ਗੱਲ ਲਾਇਆ ਕਰੋ। ਕਾਹਦਾ ਪਰਚਾ ਦੇਣਗੇ ਉਹ? ਇੱਕ ਵਾਰ ਗੱਲ ਤੇ ਮੇਰੇ ਨਾਲ ਕਰਕੇ ਵੇਖਣ। ਭਰਾ ਉਹਦਾ ਉਦੋਂ ਨਜ਼ਰਾਂ ਨਹੀਂ ਤਾਂ ਕਰਦਾ, ਇੰਨੀ ਬੇਇੱਜ਼ਤੀ ਮਹਿਸੂਸ ਕਰਨ ਡਿਆ ਸੀ, ਪਰ ਇਹਨੂੰ ਕੁੜੀ ਨੂੰ ਲੱਥੀ ਚੜੀ ਕੋਈ ਯਾਦ ਨਹੀਂ ਹੈਗੀ ਵੀ ਮੇਰਾ ਘਰ ਵਾ ਤੇ ਘਰ ਬਣਾ ਕੇ ਬਵਾਂ। ਮੇਰਾ ਕਸੂਰ ਨਾ ਕੱਢਿਆ ਕਰੋ, ਫਿਰ ਵੀ ਮੇਰੇ ਪੇਕੇ ਆ, ਜਾਣ ਨੂੰ ਜੀ ਕਰ ਪੈਂਦਾ ਵਾ ਵੀ ਜਾਵਾਂ ਮੈਂ।
ਪਰ ਰਮਨ, ਮੇਰੀ ਗੱਲ ਸੁਣ, ਰੁਪਿੰਦਰ ਨੇ ਆਪਣੇ ਭਰਾ ਦੇ ਹੁੰਦਿਆਂ ਇੰਨੀ ਗੱਲ ਕਹਿਤੀ ਸੀ ਵੀ 10-10 ਦਿਨ ਤੇ ਭੂਆ ਇੱਥੋਂ ਜਾਂਦੀ ਨਹੀਂ ਸੀ, ਕਪੱਤ ਤੇ ਸਾਰਾ ਇਹਦਾ ਸੀ।
ਨਾ ਮੇਰਾ ਕਾਹਦਾ ਕਪੱਤ ਹੀ?
ਹਾਂ,
ਜੇ 10 ਦਿਨ ਰਹਿਨੀ ਹਾਂ, ਕੋਈ ਮਾੜੀ ਚੰਗੀ ਨਹੀਂ ਹੈ ਮੈਂ ਕਰਦੀ, ਇਹਦੇ ਹੀ ਲੱਛਣ ਵੇਖਨੀ ਹਾਂ ਵੀ ਕੀ ਕਰਦੀ ਫਿਰਦੀ ਆ। ਜੇ ਕੁੜੀ ਮਰਨ ਲੱਗੀ ਨਾ, ਮੈਂ ਆ ਗਈ, ਇਹਨੂੰ 100 ਤਰਲੇ ਮੈਂ ਕੱਢੇ ਵੀ ਸ਼ਹਿਰ ਲੈ ਜਾਈਏ, ਸ਼ਹਿਰ ਲੈ ਜਾਈਏ, ਇਹਨੇ ਕੁੜੀ ਨੇ ਮੇਰੀ ਇੱਕ ਨਹੀਂ ਮੰਨੀ। ਨਾ ਭੂਆ ਜੀ, ਇੱਥੋਂ ਡਾਕਟਰ ਕੋਲ ਦਵਾਈ ਲੈ ਲਈ ਤੇ ਇਹਨੇ ਠੀਕ ਹੋ ਜਾਣਾ। ਜੇ ਇਹਦੇ ਮਨ ਵਿੱਚ ਪਾਪ ਨਹੀਂ ਸੀ, ਇਦਾਂ ਦੀਆਂ ਗੱਲਾਂ ਕਿਉਂ ਕਰਦੀ ਸੀ? ਫਿਰ ਮਾਂ ਬਣ ਕੇ ਦੱਸਦੀ, ਸਗੋਂ ਮੇਰੇ ਆਉਣ ਤੋਂ ਪਹਿਲਾਂ ਹੀ ਲਵਲੀ ਨੂੰ ਨਾਲ ਖੜਦੀ ਵੀ ਚੱਲ ਜਾ ਕੇ ਕੁੜੀ ਦੀ ਦਵਾਈ ਲਿਆਈਏ।
ਤੂੰ ਇੰਨੀਆਂ ਗੱਲਾਂ ਕਰਾਉਂਦੀ, ਤੇਰਾ ਕਿਹੜਾ ਘਰ ਬਾਰ ਹੈ ਨਹੀਂ ਹੈ ਵੀ 10-10 ਦਿਨ ਤੂੰ ਇੱਥੇ ਕੱਟਦੀ ਹੈ ਤੂੰ।
ਤੁਹਾਡੇ ਵਾਲੀ ਤੇ
ਤੈਨੂੰ ਮੈਂ ਜਦੋਂ ਕਹਿੰਦਾ ਹਾਂ, ਬਸ ਮੈਂ ਗਈ ਤੇ ਆਈ, ਤੇ ਇੱਥੇ ਆਣ ਕੇ ਤੂੰ ਜਾਣ ਕੇ ਵਿਟਰ ਜਾਂਦੀ ਹਾਂ।
ਵਿਟਰਨਾ ਕੀ ਆ, ਇੱਥੇ ਤਾਂ ਸਿਆਪਾ ਹੀ ਏਦਾਂ ਦਾ ਪਿਆ ਸੀਗਾ।
ਸਿਆਪਾ ਇਦਾਂ ਦਾ ਪਿਆ ਸੀ।
ਹੁਣ ਉਹਨਾਂ ਦੀ ਲੜਾਈ ਜਿਹੜੀ ਹੈ ਨਾ, ਆਪਣੇ ਘਰ ਵਿੱਚ ਨਾ ਪਾਓ। ਸੁਣੀ ਨਾ ਮੇਰੀ ਗੱਲ? ਚੁੱਪ ਕਰਕੇ ਆਰਾਮ ਨਾਲ ਬਹੋ।
ਕਿੰਨਾ ਮੈਂ ਡੱਕਦਾ ਹੁੰਦਾ ਸੀ, ਮੈਂ ਕਿਹਾ ਨਾ ਜਾ ਨਾ ਜਾ, ਇਹ ਸਿਆਪਾ ਗਲ ਪੈ ਜਾਣਾ ਹੀ ਤੇਰੇ, ਪਰ ਤੂੰ ਹਟੀ ਨਹੀਂ। ਤੇ ਨਿਆਣਿਆਂ ਦਾ ਜਦੋਂ ਫੋਨ ਆਉਂਦਾ ਨਾ ਤੇ ਉਹ ਕਹਿੰਦੇ ਮੰਮੀ ਨਾਲ ਗੱਲ ਕਰਾ, ਤੇ ਮੰਮੀ ਹੋਵੇ ਘਰ ਤੇ ਮੈਂ ਗੱਲ ਕਰਾਵਾਂ, ਉਹ ਤੇ ਬੜੀ ਹੁੰਦੀ ਆ ਪੇਕੇ, ਉਹ ਮੇਰੇ ਗਲ ਪੈਂਦੇ ਆ ਵੀ ਡੈਡੀ ਤੂੰ ਹਟਾ ਨਹੀਂ ਸਕਦਾ ਉਹਨੂੰ, ਤੇ ਮੈਂ ਉਹਨੂੰ ਕੀ ਕਵਾਂ ਉਹਨਾਂ ਨੂੰ?
ਆ ਜਾ ਕੇ ਨਾ ਤੁਸੀਂ ਮੇਰੇ ਦੁਆਲੇ ਚੜਿਆ ਕਰੋ, ਗਲਤ ਨੂੰ ਗਲਤ ਨਾ ਕਿਹਾ ਕਰੋ। ਇਹ ਗੱਲ ਕਹੋ ਹਾਂ ਵੀ ਰੁਪਿੰਦਰ ਨੇ ਗਲਤੀ ਕੀਤੀ ਆ, ਉਹਦਾ ਕਰਕੇ ਕੁੜੀ ਗਈ ਆ ਤੇ ਖਲਾਰਾ ਉਹਦਾ ਕਰਕੇ ਪਿਆ ਵਾ। ਮੈਂ ਮਾਰਤਾ ਉਹਨੂੰ?
ਉਹ ਖਲਾਰਾ ਤੇ ਉਹਨਾਂ ਦੇ ਘਰ ਪਿਆ ਵਾ, ਤੇ ਤੂੰ ਉੱਥੇ ਕੀ ਕਰਦੀ ਸੀ?
ਤੇ ਜੇ ਮੈਂ ਨਾ ਜਾਵਾਂ ਤਾਂ ਕੌਣ ਜਾਵੇ? ਆਲਾ ਦੁਆਲਾ ਤਾਂ ਅੱਗੇ ਤਮਾਸ਼ਾ ਵੇਖਣ ਵਾਲਾ। ਉਹ ਚਾਚੀ ਉਹ ਸਿਆਣੀ ਬਿਆਣੀ, ਜੇ ਉਹ ਮਾਂ ਬਣਦੀ ਤੇ ਮੈਨੂੰ ਜਾਣ ਦੀ ਲੋੜ ਹੀ ਨਹੀਂ। ਉਹ ਤਾਂ ਤਮਾਸ਼ਾ ਵੇਖਣ ਡਈ ਆ।
ਤਮਾਸ਼ਾ ਵੇਖਣ ਡਈ ਐ ਇੱਥੇ, ਤੈਨੂੰ ਬੜਾ ਪਤਾ ਬਗਾਨੇ ਘਰ ਦਾ ਕੀ ਬਣ ਡਿਆ ਤੇ ਕੀ ਨਹੀਂ ਉੱਥੇ।
ਮੈਨੂੰ ਸਾਰਾ ਹੀ ਪਤਾ ਵਾ ਵੀ ਕੀ ਬਣ ਡਿਆ ਵਾ। ਸਾਰੀ ਗਲਤੀ ਇਹਦੀ ਆ ਕੁੜੀ ਦੀ।
ਇਹਦਾ ਰਿਸ਼ਤਾ ਨਹੀਂ ਨਾ ਕਿਸੇ ਪਾਸੇ ਲੱਗਦਾ, ਉਦੋਂ ਤੂੰ ਮੈਨੂੰ ਕਹਿੰਦੀ ਸੀ ਜਾ ਜੋਬਨ ਘਰ ਜਾਓ, ਉਹਦੀ ਭੈਣ ਦਾ ਰਿਸ਼ਤਾ ਕਰਾ ਦਿਓ। ਜੇ ਮੈਂ ਹੁਣ ਤਰਲੇ ਮਾਰ ਕੇ ਰਿਸ਼ਤਾ ਸਿਰੇ ਚਾੜਤਾ, ਹੁਣ ਤੂੰ ਦੂਜੇ ਪਾਸੇ ਹੋ ਗਈ ਆ।
ਨਾ ਮੈਂ ਦੂਜੇ ਪਾਸੇ ਕੀ ਹੋ ਗਈ ਆ? ਉਹਨੂੰ ਕੋਈ ਅਮਲੀ ਲੱਭ ਕੇ ਦਿੱਤਾ ਸੀ? ਨਾ ਕੁਝ ਮੁੰਡਾ ਖਾਵੇ ਨਾ ਕੁਝ ਪੀਵੇ, ਘਰ ਬਾਹਰ ਉਹਦਾ ਬਣਿਆ, 50-60 ਹਜ਼ਾਰ ਰੁਪਈਆ ਤਨਖਾਹ ਲੈਣ ਡਿਆ, ਇਹਨੂੰ ਤਾਂ ਭੱਲ ਨਹੀਂ ਪਚੀ। ਹੋਰ ਕੀ ਚਾਹੀਦਾ ਦੱਸੋ ਨਾ ਮੈਨੂੰ, ਮਾੜਾ ਵੀ ਕੀ ਸੀ?
ਉਹ ਮੇਰੀ ਇੱਕੋ ਗੱਲ ਸੁਣ ਲਾ, ਕੁੜੀ ਨੂੰ ਵਸਾਉਣਾ ਵਾ ਇੱਥੇ, ਜਿੱਦਾਂ ਮਰਜ਼ੀ ਕਰ ਲਾ ਤੂੰ।
ਮੇਰੀ ਸੁਣ ਲਓ ਗੱਲ, ਮੈਂ ਤਾਂ ਨਹੀਂ ਜੇ ਜਾਣਾ ਉਹਨੂੰ ਲੈਣ, ਤੁਸੀਂ ਜਾਣਾ ਤੇ ਚੱਲ ਜਿਓ। ਜਿੰਨੇ ਇੰਨਾ ਕੁਝ ਕਰਤਾ ਉਹਨੂੰ ਫੇਰ ਲੈ ਕੇ ਆਈਏ? ਹੱਦ ਹੋ ਗਈ ਤੁਹਾਡੇ ਵਾਲੀ।
ਉਹ ਮੇਰੀ ਗੱਲ ਸੁਣੋ, ਸਾਰਾ ਟੱਬਰ ਮਾਫੀਆਂ ਮੰਗਣ ਡੇ ਆ, ਚੱਲ ਬੰਦੇ ਕੋਲ ਗਲਤੀ ਹੋ ਹੀ ਜਾਂਦੀ ਆ, ਐਡੀ ਕਿਹੜੀ ਗੱਲ ਵਾ।
ਗਲਤੀ ਹੋਵੇ ਨਿੱਕੀ ਮੋਟੀ ਤੇ ਮਾਫ ਕਰ ਦਈਏ, ਕਿਸੇ ਦੀ ਜਾਨ ਲਈ ਆ ਉਹਨੇ। ਹੱਦ ਹੋ ਗਈ ਮੈਨੂੰ ਤੁਹਾਡੇ ਵਾਲੀ, ਪਤਾ ਨਹੀਂ ਕੀ ਸੋਚੀ ਜਾਣ ਡਏ ਜੇ।
ਉਹ ਕੀ ਪਤਾ ਕੁੜੀ ਆਪਣੀ ਮੌਤ ਨਾਲ ਨਹੀਂ ਮਰ ਗਈ ਤੇ ਤੂੰ ਇਹ ਜਾਨ ਲੈ ਲਈ ਆ ਉਹਦੀ।
ਹਾਏ ਹਾਏ, ਮੇਰੇ ਰਿਕਾਰਡਿੰਗਾਂ ਸੁਣਾਤੀਆਂ ਤਾਂ ਵੀ ਨਹੀਂ ਤੁਹਾਨੂੰ ਮੇਰੇ ਤੇ ਯਕੀਨ ਹੈਗਾ।
ਰਿਕਾਰਡਿੰਗਾਂ ਸੁਣਾਤੀਆਂ ਤੂੰ, ਹੱਦ ਹੋਈ ਆ।
ਜਾਂ ਮਰਜ਼ੀ ਕਰੋ ਆਪਣੀ, ਚੰਗਾ ਲੈ ਆਓ ਜਾ ਕੇ।
ਜਦੋਂ ਰਿਸ਼ਤਾ ਨਹੀਂ ਹੁੰਦਾ ਉਦੋਂ ਤਰਲੇ ਮਾਰਦੀ ਫਿਰਦੀ ਸੀ ਤੇ ਹੁਣ ਦੂਜੇ ਪਾਸੇ ਹੋ ਗਈ ਆ। ਇਹਨੂੰ ਮੈਂ ਇੱਕ ਵਾਰੀ ਪੁੱਛਣਾ ਵਾ ਵੀ ਜੇ ਤੂੰ ਜਾਣਾ ਠੀਕ ਆ, ਜੇ ਨਹੀਂ ਨਾ ਜਾਣਾ ਤੇ ਨਾ ਜਾ। ਮੈਂ ਤਾਂ ਕੱਲ ਕੁੜੀ ਨੂੰ ਉੱਥੋਂ ਲੈ ਕੇ ਤੇ ਇਹਨਾਂ ਦੇ ਘਰ ਛੱਡ ਜਾਣਾ, ਫੇਰ ਵੇਖਾਂਗੇ ਇਹਨਾਂ ਭਲਾ ਕੀ ਬਣਦਾ।